Ludhiana Information ਦੇਖ ਰਹੇ ਹੋ ਤੁਸੀਂ। ਅਸੀਂ ਲੰਘ ਰਹੇ ਸੀਗੇ ਜੀ, ਸਾਹਮਣੇ ਪੱਖੋਵਾਲ ਰੋਡ ਦਾ ਫਲਾਈਓਵਰ ਹੈਗਾ, ਸਾਹਮਣੇ ਸਕੂਲ ਹੈਗਾ ਜੀ ਕਨਵੈਂਟ ਸਕੂਲ। ਇਹਦੇ ਸਾਹਮਣੇ ਹੀ ਇੱਕ ਬੋਰਡ ਲੱਗਿਆ ਹੋਇਆ ਹੈ ਭਗਵੰਤ ਮਾਨ ਸਾਹਿਬ ਦਾ, ਇਨਵੈਸਟਮੈਂਟ ਪੰਜਾਬ
ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ।
ਕਰੋੜ ਰੁਪਏ ਦਾ ਨਿਵੇਸ਼, ਇਨਵੈਸਟਮੈਂਟ ਇਨ ਦਾ ਬੈਸਟ। ਜਿਵੇਂ ਤੁਸੀਂ ਦੇਖ ਸਕਦੇ ਹੋ, ਬੋਰਡ ਵਧੀਆ ਲੱਗਿਆ ਹੋਇਆ ਹੈ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਬੋਰਡ ਲੱਗੇ ਹੋਏ ਨੇ। ਸਾਡੇ ਭਗਵੰਤ ਮਾਨ ਸਾਹਿਬ ਹੈਗੇ ਨੇ, ਇਨਵੈਸਟਮੈਂਟ ਕਾਫੀ ਆ ਰਹੀ ਹੈ ਪੰਜਾਬ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਇਨਵੈਸਟ ਪੰਜਾਬ, ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦਾ ਨਿਵੇਸ਼, ਇਨਵੈਸਟ ਇਨ ਦਾ ਬੈਸਟ। ਭਗਵੰਤ ਮਾਨ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ। ਭਗਵੰਤ ਮਾਨ ਸਾਹਿਬ ਲਗਾਤਾਰ ਵਧੀਆ ਕੰਮ ਕਰ ਰਹੇ ਹੈ। ਮੁੱਖ ਮੰਤਰੀ ਭਗਵੰਤ ਮਾਨ, ਫੋਟੋ ਵੀ ਇਹਨਾਂ ਦੀ ਲੱਗੀ ਹੋਈ ਹੈ ਸਾਹਮਣੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਫਲਾਈਓਵਰ ਹੈਗਾ, ਬ੍ਰਿਜ ਹੈਗਾ, ਨਾਲ ਸਕੂਲ ਵੀ ਹੈ ਕਨਵੈਂਟ ਸਕੂਲ। ਇਹਦੇ ਨਾਲ ਬੋਰਡ ਲੱਗਿਆ ਹੋਇਆ ਸੀਗਾ ਇਨਵੈਸਟ ਪੰਜਾਬ। ਦੇਖੋ, ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦਾ ਨਿਵੇਸ਼ ਆਇਆ ਹੈ, ਵਧੀਆ ਕੰਮ ਹੋ ਰਿਹਾ ਹੈ, ਦੇਖ ਸਕਦੇ ਹੋ। ਅੱਪਰ ਦਿਖਾ ਦਈਏ, ਸਾਹਮਣੇ ਅੰਡਰਪਾਸ ਵੀ ਹੈਗਾ, ਸਾਹਮਣੇ ਸਕੂਲ ਹੈ ਕਨਵੈਂਟ, ਇੱਧਰ ਪੱਖੋਵਾਲ ਰੋਡ ਦਾ ਫਲਾਈਓਵਰ ਹੈ। ਸਾਹਮਣੇ ਅਸੀਂ ਜਾਵਾਂਗੇ, ਸਕੇਟਿੰਗ ਰਿੰਗ ਵੀ ਹੈਗੀ ਹੈ ਤੇ ਇੱਥੇ ਬੋਰਡ ਲੱਗਿਆ ਹੋਇਆ ਹੈ। ਵੱਧ ਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਇਦਾਂ ਹੀ ਖਬਰਾਂ ਨੂੰ ਦਿਖਾਉਂਦੇ ਰਵਾਂਗੇ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ, ਇਨਵੈਸਟਮੈਂਟ ਪੰਜਾਬ ਦੇ ਵਿੱਚ ਲਿਆਂਦੇ ਰਹੋ। ਇਹ ਅੰਕੜਾ ਹੋਰ ਵੱਡਾ ਹੋਵੇ, ਦੇਖਾਂਗੇ ਕਦ ਇੱਕ ਲੱਖ ਕਰੋੜ ਰੁਪਇਆ ਨਿਵੇਸ਼ ਹੁੰਦਾ ਪੰਜਾਬ ਦੇ ਵਿੱਚ। ਜੇ ਸਟੇਟ the he law and order situation ਵਧੀਆ, ਤਾਂ ਹੀ ਇੰਨੇ ਕਰੋੜਾਂ ਰੁਪਏ ਦਾ ਜਿਹੜਾ ਪ੍ਰੋਜੈਕਟ ਜਾਂ ਇਨਵੈਸਟਮੈਂਟ ਹੈਗੀ ਆ, ਉਹ ਆਂਦੀ ਹੈਗੀ ਆ। ਬਿਨਾਂ ਸਟੇਟ ਦੇ ਵਿੱਚ ਵਧੀਆ ਨਾ ਹੋਵੇ ਤੇ ਇਨਵੈਸਟਮੈਂਟ ਵੀ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ, ਵਧੀਆ ਕੰਮ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ।